ਅਕਾਲ। ਪੰਜਾਬੀ ਸੱਭਿਆਚਾਰ ਚੈਨਲ ਤੇ ਆਪ ਸਭ ਸਰੋਤਿਆਂ ਦਾ ਹਾਰਦਿਕ ਸਵਾਗਤ। ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਖੁਸ਼ੀ ਹੋਵੋਗੇ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਅੱਜ ਮੇਰਾ ਜਿਹੜਾ ਵਿਸ਼ਾ ਹੈ ਉਹ ਹੈਗਾ ਹੈ, ਪੁਰਾਣੇ ਸਮੇਂ ਦੇ ਵਿੱਚ ਵਿਆਹੀ ਤੇ ਕੁਆਰੀ ਕੁੜੀ ਦੇ ਵਿੱਚ ਕੀ ਅੰਤਰ ਹੁੰਦਾ ਸੀ, ਮਤਲਬ ਧੀ ਅਤੇ ਨੂੰਹ ਦੇ ਵਿੱਚ ਕੀ ਅੰਤਰ ਹੁੰਦਾ ਸੀ। ਕਿਉਂਕਿ ਇਹ ਗੱਲਾਂ ਮੈਂ ਅਕਸਰ ਆਪ ਸਿਆਣਿਆਂ ਕੋਲ, ਆਪਣੇ ਬਜ਼ੁਰਗਾਂ ਦੇ ਕੋਲ ਬੈਠਦੀ ਹੁੰਦੀ ਹਾਂ, ਮੈਂ ਇਹ ਗੱਲਾਂ ਸੁਣੀਆਂ ਤਾਂ ਮੇਰਾ ਮਨ ਕਰਿਆ ਕਿ ਇਹ ਗੱਲ ਸਾਂਝੀ ਕਰਨੀ ਚਾਹੀਦੀ ਆ। ਕਹਿੰਦੇ ਇੱਕ ਵਾਰੀ ਵੀ ਕੋਈ ਕੁੜੀ ਤੇ ਨੂੰਹ, ਜਿਵੇਂ ਆਪਾਂ ਕਹਿੰਦੇ ਵੀ ਨਣਦ ਤੇ ਭਰਜਾਈ, ਦੋਨੋਂ ਪਿੰਡ ਵਿੱਚੋਂ ਬਾਹਰ ਆ ਰਹੀਆਂ ਸੀ। ਪੁਰਾਣੇ ਸਮੇਂ ਦੀ ਗੱਲ ਹੈ, ਹੁਣ ਦੇ ਸਮੇਂ ਦੀ ਗੱਲ ਨਹੀਂ ਹੈਗੀ। ਜਦੋਂ ਜਿਹੜੀ ਆਪਣੀ ਅਸਲੀ ਪੁਸ਼ਾਕ ਘੱਗਰਾ, ਕੁੜਤੀ ਅਤੇ ਚਾਦਰ, ਜਿਹਨੂੰ ਆਪਾਂ ਅੱਜ ਚੁੰਨੀ ਕਹਿੰਦੇ ਹਾਂ, ਉਦੋਂ ਢਾਈ ਮੀਟਰ ਦੀ ਚਾਦਰ ਲੈਂਦੇ ਤੇ ਜਿਹਦੇ ਨਾਲ ਕਿ ਆਪਣਾ ਜਿਹੜਾ ਪੂਰਾ ਸਰੀਰ ਆ ਉਹ ਢਕਿਆ ਹੁੰਦਾ ਸੀਗਾ, ਇਹ ਪਾਉਣੀ ਜ਼ਰੂਰੀ ਹੁੰਦੀ ਸੀਗੀ। ਤਾਂ ਜਦੋਂ ਪਿੰਡ ਦੇ ਵਿੱਚੋਂ ਕਹਿੰਦੇ ਬਾਹਰ ਆਉਂਦੀਆਂ ਤੀਆਂ, ਤਾਂ ਪਿੰਡ ਦੇ ਵਿੱਚ ਤਾਂ ਸਾਰਿਆਂ ਨੂੰ ਪਤਾ ਇੱਕ ਸੱਥ ਹੁੰਦੀ ਹੈ, ਸੱਥ ਵਿੱਚ ਬਜ਼ੁਰਗ ਬੈਠੇ ਸੀ। ਜਦੋਂ ਬਜ਼ੁਰਗ ਬੈਠੇ ਸੀਗੇ ਤਾਂ ਬਜ਼ੁਰਗਾਂ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਹੈਗਾ ਸੀਗਾ ਜਿਹਨੇ ਮਤਲਬ ਇਹ ਗੱਲ ਨੋਟ ਕਰੀ। ਜਦੋਂ ਉਹਨਾਂ ਦੇ ਕੋਲ ਨਣਦ ਭਰਜਾਈ ਲੰਘਣ ਲੱਗੀਆਂ ਤਾਂ ਉਹਨਾਂ ਨੇ ਉਹਨਾਂ ਨੂੰ ਰੋਕ ਲਿਆ। ਰੋਕਿਆ ਤਾਂ ਉਹਨੂੰ ਪੁੱਛਣ ਲੱਗੇ ਕਿ ਭਾਈ ਤੁਸੀਂ ਕਿਹਨਾਂ ਦੇ ਘਰਾਂ ਚੋਂ ਹੋ ਅਤੇ ਆਪਸ ਵਿੱਚ ਤੁਹਾਡਾ ਰਿਸ਼ਤਾ ਕੀ ਹੈ? ਮਤਲਬ ਉਹ ਰੁਕੀਆਂ, ਰੁਕ ਕੇ ਉਹਨਾਂ ਨੇ ਕਿਹਾ ਵੀ ਅਸੀਂ ਆਪਣੇ, ਉਹਨਾਂ ਨੇ ਆਪਣੇ ਘਰਦਿਆਂ ਦਾ ਨਾਮ ਲਿਆ, ਅਸੀਂ ਫਲਾਣੇ ਦੇ ਘਰ ਤੋਂ ਹਾਂ ਅਤੇ ਇਹ ਮੇਰੀ ਨਣਦ ਆ ਅਤੇ ਮੈਂ ਉਹਦੀ ਭਰਜਾਈ ਹਾਂ। ਉਹ ਕਹਿੰਦੇ ਚਲੋ ਠੀਕ ਆ। ਫਿਰ ਇਹ ਬਜ਼ੁਰਗ ਨੇ ਕਿਹਾ ਵੀ ਜੇ ਤੁਸੀਂ ਨਣਦ ਭਰਜਾਈ ਆ ਤਾਂ ਮੈਨੂੰ ਇਹ ਗੱਲ ਦੱਸੋ ਵੀ ਜੇ ਤੂੰ ਇਸ ਪਿੰਡ ਦੀ ਬਹੂ ਹੈ ਤਾਂ ਤੂੰ ਘੱਗਰਾ ਤੁਸੀਂ ਕਿਉਂ ਨਹੀਂ ਪਾਇਆ, ਕਿਉਂ ਨਹੀਂ ਤੂੰ ਘੱਗਰਾ ਪਾਇਆ ਭਾਈ, ਸਿਰ 'ਤੇ ਪੱਲਾ ਕਿਉਂ ਨਹੀਂ ਕਰਿਆ, ਘੱਗਰਾ ਕਿਉਂ ਨਹੀਂ ਪਾਇਆ? ਅਤੇ ਕੁੜੀ ਨੂੰ ਕਿਹਾ ਵੀ ਜੇ ਤੂੰ ਇਸ ਪਿੰਡ ਦੀ ਧੀ ਆ ਤੂੰ ਪੈਰਾਂ 'ਚ ਝਾਂਜਰਾਂ ਕਿਉਂ ਪਾਈਆਂ? ਤਾਂ ਉਹਨਾਂ ਕੋਲ ਉਸ ਟਾਈਮ ਕੋਈ ਜਵਾਬ ਨਹੀਂ ਸੀਗਾ। ਕਹਿਣ ਦਾ ਮਤਲਬ ਇਹ ਸੀਗਾ ਵੀ ਇਹ ਹੈ ਵੀ ਪੁਰਾਣੇ ਸਮੇਂ ਦੇ ਵਿੱਚ ਧੀ ਅਤੇ ਨੂੰਹ ਦੇ ਫਰਕ ਦੇ ਲਈ ਇਹ ਚੀਜ਼ਾਂ ਹੁੰਦੀਆਂ ਸੀਗੀਆਂ ਵੀ ਨੂੰਹ ਨੂੰ ਪੈਰਾਂ ਦੇ ਵਿੱਚ ਝਾਂਜਰ, ਜਿਹਨੂੰ ਆਪਾਂ ਹਜ਼ਾਰ ਦਾਣਾ ਕਹਿੰਦੇ, ਉਹ ਪਾ ਕੇ ਰੱਖਦੀ ਅਤੇ ਨੂੰਹ ਘੱਗਰਾ ਪਾਇਆ ਵਾ ਹੁੰਦਾ ਤਾਂ ਪੱਲਾ ਸਿਰ 'ਤੇ ਕਰਿਆ ਹੁੰਦਾ ਤਾ। ਠੀਕ ਆ। ਸਿਆਣੇ ਬਜ਼ੁਰਗ ਵੀ ਦੂਰੋਂ ਆਉਂਦੀ ਧੀ ਭੈਣ ਨੂੰ ਦੇਖ ਕੇ ਖੰਗੂਰਾ ਮਾਰਦੇ ਤੇ ਤਾਂ ਕਿ ਉਹ ਜਿਹੜੇ ਜੇ ਮਤਲਬ ਸਿਰ 'ਤੇ ਨਹੀਂ ਚੁੰਨੀ ਲਿੱਤੀ ਤਾਂ ਲੈ ਲੈਣ, ਘੁੰਡ ਕੱਢ, ਇੱਕ ਪਰਦਾ ਹੁੰਦਾ ਸੀ। ਚਲੋ ਸਮੇਂ ਦੇ ਨਾਲ ਇਹ ਪਰਦਾ ਤਾਂ ਚੱਕਿਆ ਗਿਆ। ਕਹਿੰਦੇ ਨੇ ਪੜ੍ਹ ਲਿਖ ਕੇ ਕੁੜੀਆਂ ਘਰ ਤੋਂ ਬਾਹਰ ਨਿਕਲ ਗਈਆਂ, ਨੌਕਰੀ ਕਰਨ ਲੱਗੀਆਂ, ਵਧੀਆ ਰਹਿਣ ਸਹਿਣ ਵਧੀਆ ਹੋ ਗਿਆ। ਲੇਕਿਨ ਇਸ ਦੇ ਉਲਟ ਜੇ ਆਪਾਂ ਅੱਜ ਦੇ ਸਮਾਂ ਦੇਖੀਏ, ਅੱਜ ਆਪਾਂ ਨੂੰ ਵਿਆਹੀ ਕੁੜੀ, ਕੁਆਰੀ ਕੁੜੀ ਜਾਂ ਆਪਾਂ ਸ਼ਬਦ ਮੈਂ ਵਰਤਦੀ ਹਾਂ ਵਿਧਵਾ, ਸ਼ਾਇਦ ਹੀ ਕਿਸੇ 'ਚ ਅੰਤਰ ਪਤਾ ਲੱਗੂਗਾ।
ਕਿਉਂਕਿ ਸਿਆਣੇ ਕਹਿੰਦੇ ਹੁੰਦੇ ਆ ਵੀ ਰੰਡੀਆਂ ਸੁਹਾਗਣਾਂ ਦੇ ਇੱਕੋ ਵੇਸ ਨੀ, ਗਲਾਂ ਵਿੱਚ ਚੁੰਨੀਆਂ ਖੁੱਲ੍ਹੇ ਜੇ ਕੇਸ ਨੀ। ਵੀ ਅੱਜ ਦਾ ਜਿਹੜਾ ਸਮਾਂ ਇੱਥੇ ਤੱਕ ਪਹੁੰਚ ਗਿਆ ਕਿ ਵਿਆਹ ਸ਼ੁਰੂ ਹੁੰਦੀ ਸਾਰ, ਜਿਵੇਂ ਅੰਗੇਜਮੈਂਟ ਹੋਈ ਆ, ਰਿਸ਼ਤਾ ਹੁੰਦਾ, ਮੰਗਣਾ ਹੁੰਦਾ, ਤੇ ਸਭ ਤੋਂ ਪਹਿਲਾਂ ਵਾਲ ਸਟੇਟ ਕਰਾਏ ਜਾਂਦੇ ਆ, ਜਦ ਕਿ ਜਿਹੜੇ ਖੁੱਲ੍ਹੇ ਵਾਲ ਆ, ਇਹ ਕਾਹਦੀ ਨਿਸ਼ਾਨੀ ਹੈ ਸਾਰਿਆਂ ਨੂੰ ਪਤਾ। ਖੁੱਲ੍ਹੇ ਵਾਲ ਕਿਉਂ ਹੁੰਦੇ ਆ, ਕਿਉਂ ਵਾਲ ਖੁੱਲ੍ਹੇ ਕਰਦੇ ਆ? ਕਿਉਂਕਿ ਇਸ ਗੱਲ ਦਾ ਮੈਨੂੰ ਪਤਾ, ਜਦੋਂ ਮੈਂ ਬਚਪਨ ਸੀ, ਮੇਰੀ ਭੈਣ ਦੇ ਮਤਲਬ ਕਿ ਹਸਬੈਂਡ ਦੀ ਡੈਥ ਹੋਈ ਆ, ਮੈਂ ਅੱਖਾਂ ਨਾਲ ਦੇਖਿਆ ਇਹ ਚੀਜ਼ ਵੀ ਉਸ ਪਿੰਡ ਦੀਆਂ ਔਰਤਾਂ ਨੇ ਮੇਰੀ ਭੈਣ ਦੇ ਜਿਹੜੇ ਸਿਰ ਦੀ ਡੋਰੀ ਵੀ ਖੋਲ੍ਹੀ ਆ, ਕੰਨਾਂ 'ਚੋਂ ਵੀ ਕੱਢੀਆਂ, ਈਵਨ ਕਿ ਉਹ ਕੋਕਾ ਕੱਢਣ ਦੀ ਵੀ ਉਹਨਾਂ ਦੀ ਕੋਸ਼ਿਸ਼ ਸੀ ਵੀ ਇਹ ਵੀ, ਕਿਉਂਕਿ ਕਹਿੰਦੇ ਅੱਜ ਦੇ ਸਮੇਂ ਦੇ ਵਿੱਚ ਅਤੇ ਪੁਰਾਣੇ ਸਮੇਂ ਦੇ ਵਿੱਚ ਬਹੁਤ ਫਰਕ ਸੀ। ਅੱਜ ਆਪਾਂ ਦੇਖੋ, ਕਿਸੇ ਵੀ ਫੰਕਸ਼ਨ 'ਚ ਦੇਖ ਲਓ, ਕੁਛ ਵੀ ਦੇਖ ਲਓ, ਵਾਲ ਖੁੱਲ੍ਹੇ ਮਿਲਣਗੇ, ਜਦ ਕਿ ਆਪਣੇ ਵਾਲਾਂ ਦੇ ਵਿੱਚ ਜਿਹੜੀ ਪਰਾਂਦੀ ਹੈ, ਇਹ ਸ਼ਗਨਾਂ ਦਾ ਸੂਚਕ ਹੁੰਦੀ ਸੀ। ਪਰਾਂਦੀ ਨੂੰ ਸ਼ਗਨਾਂ ਦਾ ਸੂਚਕ ਮੰਨਿਆ ਜਾਂਦਾ ਸੀ। ਪਰਾਂਦੀ ਪਾਉਣ ਦੇ ਨਾਲ ਰੀਬਨ ਵੀ ਬੰਨ੍ਹਿਆ ਜਾਂਦਾ ਸੀਗਾ। ਅਤੇ ਅੱਜ ਤੁਸੀਂ ਦੇਖ ਲਓ ਵੀ ਪਰਾਂਦੀ ਇੱਕ ਟਰੈਂਡ ਜਿਹਾ ਰਹਿ ਗਿਆ ਵੀ ਜੇ ਤੀਆਂ ਸਕੂਲਾਂ ਕਾਲਜਾਂ 'ਚ ਮਨਾਉਣੀਆਂ ਤਾਂ ਪਰਾਂਦੀ ਪਾ ਲਓ, ਅਦਰਵਾਈਜ਼ ਕੋਈ ਪੰਜਾਬਣ ਇੰਨੀ ਪੰਜਾਬ ਪਾ ਕੇ ਨਹੀਂ ਜਾਂਦਾ। ਸਾਉਣ ਦੇ ਮਹੀਨੇ 'ਚ ਘੱਗਰੇ ਵੀ ਪਾਉਣਗੀਆਂ, ਕੁੜਤੀਆਂ ਵੀ ਪਾਉਣਗੀਆਂ, ਫੁਲਕਾਰੀਆਂ ਵੀ ਲੈਣਗੀਆਂ ਅਤੇ ਆਪਣਾ ਕਹਿ ਦਿਓ ਪਰਾਂਦੀਆਂ ਵੀ ਪਾਉਣਗੀਆਂ। ਲੇਕਿਨ ਇਹ ਫਰਕ ਸੀਗਾ ਪੁਰਾਣੇ ਸਮੇਂ ਅਤੇ ਹੁਣ ਦੇ ਸਮੇਂ ਦੇ ਵਿੱਚ ਵੀ ਕਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਧੀ ਅਤੇ ਨੂੰਹ 'ਚ ਫਰਕ ਹੁੰਦਾ ਸੀ ਅਤੇ ਅੱਜ ਤੁਸੀਂ ਇਹ ਫਰਕ ਨੂੰ ਲੱਭਣਾ, ਜੱਜ ਕਰਨਾ ਬਹੁਤ ਔਖਾ। ਇਹਦੇ ਨਾਲ ਕੀ ਹੁੰਦਾ ਵੀ ਜਿਹੜਾ ਸਾਡਾ ਵਿਰਸਾ ਉਹ ਵਿਸਰਦਾ ਜਾ ਰਿਹਾ ਅਤੇ ਸਾਨੂੰ ਆਪਣੇ ਵਿਰਸੇ ਨੂੰ ਸੰਭਾਲਣ ਦੀ ਬਹੁਤ ਲੋੜ ਹੈ ਕਿ ਸਾਡਾ ਪੰਜਾਬੀ ਪਹਿਰਾਵਾ ਕੀ ਆ, ਇਹਦੇ ਵਿੱਚ ਕੀ ਪਰਿਵਰਤਨ ਆ ਰਿਹਾ, ਕਿਉਂ ਆ ਰਿਹਾ। ਸਭ ਪੱਛਮੀ ਕਲਚਰ ਕਰਕੇ ਆਇਆ, ਵੈਸਟਰਨ ਕਲਚਰ ਕਰਕੇ ਆਇਆ। ਸੋ ਇਹ ਛੋਟਾ ਜਿਹਾ ਮੇਰਾ ਵਿਚਾਰ ਸੀ, ਮੈਨੂੰ ਲੱਗਿਆ ਕਿ ਸਾਂਝਾ ਕਰਨਾ ਚਾਹੀਦਾ। ਉਮੀਦ ਕਰਦੀ ਹਾਂ ਕਿ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਅਗਰ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।